ਇੱਕ ਬਾਈ ਦਾ ਗੀਤ ਯੂਟਿਊਬ ਤੇ ਅੱਜ ਹੀ ਰਿਲੀਜ਼ ਹੋਇਆ, ਸਹੁੰ ਤੇਰੀ, ਬੜਾ ਸੋਹਣਾ ਲੋਕ ਤੱਤ ਗੀਤ ਹੈ। ਸਾਰੇ ਘਰੇ ਆ ਕੇ Rachhpal Uppel ਚੈਨਲ ਖੋਲੋਗੇ, ਆਟੋਮੈਟਿਕ ਯੂਟਿਊਬ ਤੇ ਆ ਜਾਊਗਾ।
ਬਹੁਤ ਬਹੁਤ ਧੰਨਵਾਦ ਬਾਈ ਜੀ। ਇੱਕ ਬੇਨਤੀ ਕਰਾਂ, ਇਹ ਬਾਈ ਜੀ ਨੂੰ ਆਪਾਂ ਲਾਸਟ ਗਾਣਾ ਸੁਣਾਂਗੇ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਮਐਲਏ ਸਾਹਿਬਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਉਹ ਸਨਮਾਨ ਕਰਨਗੇ ਜੀ ਸ਼੍ਰੀ ਅਤਨ ਗੁਪਤਾ ਜੀ, zonal manager S K finance company. ਕਿਰਪਾ ਕਰਕੇ ਉਹ ਨੇੜੇ ਰਹਿਣਗੇ। ਇਸ ਗੀਤ ਤੋਂ ਬਾਅਦ ਆਪਾਂ ਉਹਨਾਂ ਨੂੰ ਸਨਮਾਨ ਕਰਾਂਗੇ। ਹੁਣੀ ਲਿਓ, ਬੁਲਾਓ ਜੀ, ਬੁਲਾਓ। ਸੋ ਮੈਂ ਸਤਿਕਾਰ ਸਾਹਿਬ ਬੇਨਤੀ ਕਰਾਂ, ਸਾਡੇ ਬਹੁਤ ਹੀ ਰਿਸਪੈਕਟਡ ਪਰਸਨੈਲਿਟੀ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਮਾਨਯੋਗ ਮੈਂਬਰ ਐਮਐਲਏ ਸਾਹਿਬਾਨ, ਉਹਨਾਂ ਨੂੰ ਬੇਨਤੀ ਵੀ ਇੱਕ ਮਿੰਟ ਲਈ ਮੰਚ ਤੇ ਆਓ ਅਸੀਂ, ਤੇ ਨਾਲ ਹੀ ਐਸਕੇ ਫਾਈਨਾਂਸ ਤੋਂ ਤੇ ਬਾਈ ਜੀ ਨੇ ਲਾ ਰੱਖੀਆਂ ਲਹਿਰਾਂ ਵਹਿਰਾਂ, ਇੱਕ ਵਾਰ ਤਾੜੀ ਮਾਰੋ ਬਾਈ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਰਛਪਾਲ ਉੱਪਲ ਜੀ ਆਪਣੀ ਮਿੱਠੀ ਆਵਾਜ਼ ਦੇ ਵਿੱਚ ਬੜੇ ਪਿਆਰੇ ਪਰਿਵਾਰਕ ਗੀਤ ਸਾਡੇ ਨਾਲ ਸਾਂਝੇ ਕਰ ਰਹੇ ਨੇ, ਸਾਡੇ ਆਪਣੇ ਦੀ ਗੱਲਾਂ। ਸੋ ਗੁਰਪ੍ਰੀਤ ਸਿੰਘ ਜੀ ਸਾਡੇ ਸੱਜਣ ਬਣਾਵਾਲੀ ਸਾਡੇ ਦਰਮਿਆਨ ਪਹੁੰਚ ਰਹੇ ਨੇ। ਸੋ ਮੈਂ ਬੜੇ ਹੀ ਸਤਿਕਾਰ ਨਾਲ ਸਮੁੱਚੀ ਪ੍ਰਬੰਧਕ ਕਮੇਟੀ ਦੇ ਨਾਲ ਬੇਨਤੀ ਕਰੂੰਗਾ, ਸਾਡੇ ਬਹੁਤ ਹੀ ਸਤਿਕਾਰਯੋਗ ਅਤਨ ਗੁਪਤਾ ਜੀ, zonal manager S K finance company limited, ਉਹਨਾਂ ਨੂੰ ਸਨਮਾਨ ਕਰਨ ਦਾ ਮਾਣ ਲੈਣਗੇ। ਉਹਨਾਂ ਦੇ ਨਾਲ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ, ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਸਾਹਿਬ ਤੇ ਨਾਲ ਦੀਆਂ ਰਛਪਾਲ ਉੱਪਲ ਬਾਈ ਜੀ। ਆਪਣਾ ਗੀਤ ਤੋਂ ਬਾਅਦ ਅਗਲੇ ਗੀਤਾਂ ਲਈ ਮੈਂ ਸਪਨਾ ਬਰਾੜ ਮੈਡਮ ਨੂੰ ਬੇਨਤੀ ਕਰੂੰਗਾ, ਉਹ ਬਿਲਕੁਲ ਤਿਆਰ ਰਹਿਣਗੇ। ਸਪਨਾ ਅੱਗੇ ਆ ਜਾਓ ਸਰ। ਸੋ ਸਾਡੇ ਅਤਨ ਗੁਪਤਾ ਜੀ, zonal manager S K finance limited ਦੇ ਸਾਰੇ ਹੀ ਸਤਿਕਾਰਯੋਗ ਸੱਜਣ ਬੂਥ ਨੰਬਰ ਪੰਤਾਲੀ ਤੋਂ ਨੇ, ਉਹਨਾਂ ਨੂੰ ਸਨਮਾਨ ਕਰਨ ਦਾ ਮਾਣ ਲੈ ਰਹੀ ਹੈ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ। ਇੱਕ ਜਿਨ੍ਹਾਂ ਵੀਰਾਂ ਨੇ ਐਲਈਡੀ ਵਾਲ ਤੇ ਐਡ ਕਰਵਾਉਣੀ ਹੈ, ਕਿਰਪਾ ਕਰਕੇ ਉਹ ਸਾਨੂੰ ਆ ਕੇ ਮਿਲਣ। ਬੱਲੂ ਸਾਹਿਬ ਜੀ ਆਇਆਂ ਨੂੰ, ਫਾਈਨਾਂਸ ਕੰਪਨੀ ਤੋਂ ਸਾਡੀ ਬਰਨਾਲੇ ਵਾਲੀ ਸਰਕਾਰ ਸਾਡੇ ਭਰਾ ਪਹੁੰਚੇ ਨੇ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਐਗਰੀਜ਼ੋਨ ਕੰਪਨੀ ਦਾ ਰੋਟਾਵੇਟਰ ਪੰਜਾਬ ਐਗਰੋਟੈਕ ਮਲੋਟ ਵੱਲੋਂ ਜੋ ਕੱਢੇ ਜਾਣੇ ਆ, ਮੇਰੇ ਸੱਜੇ ਹੱਥ ਪਏ ਨੇ। ਕਲਟੀਵੇਟਰ ਤੇ ਜਿੰਦਰਾ ਨੈਸ਼ਨਲ ਇੰਪਲੀਮੈਂਟ ਸੰਗਰੀਆਂ ਤੇ ਫਰਟੀਲਾਈਜ਼ਰਸ ਸਪਰੇਡ ਮਾਸਟਰਮਾਈਂਡ ਕੰਪਨੀ ਵੱਲੋਂ, ਟਾਇਰ ਜੋੜੀ ਛੋਟੀ ਟਰੈਕਟਰਾਂ ਦੀ ਬੀਕੇਡੀ ਕੰਪਨੀ ਵੱਲੋਂ, ਤਿੰਨ ਸਪਰੇਅ ਪੰਪ ਰਤਨ ਟ੍ਰੇਡਿੰਗ ਕੰਪਨੀ ਵੱਲੋਂ ਕੱਢੇ ਜਾਣੇ। ਸਾਰੇ ਆਪਣੇ ਟੋਕਨ ਪਾਓ ਭਾਈ। ਤੇ ਨਾਲ ਹੀ ਅਸੀਂ ਰਛਪਾਲ ਉੱਪਲ ਸਾਹਿਬ ਨੂੰ ਬੇਨਤੀ ਕਰਦੇ ਵੀ ਆਪਣਾ ਸਨਮਾਨ ਲੈ ਲਓ ਭਾਜੀ। ਬੜੀ ਪਿਆਰੀ ਆਵਾਜ਼ ਤੇ ਅੰਦਾਜ਼ ਦਾ ਨਾਮ ਹੈ ਸਾਡਾ ਮਾਲਵੇ ਦੇ ਖੂਬਸੂਰਤ ਇਲਾਕੇ ਦੀ ਖੂਬਸੂਰਤ ਆਵਾਜ਼ ਤੇ ਪਛਾਣ ਦਾ ਨਾਮ ਹੈ ਰਛਪਾਲ ਉੱਪਲ। ਸਾਡਾ ਵੀਰ ਬੜੀਆਂ ਰੌਣਕਾਂ ਲਾਈਆਂ ਨੇ ਪਹਿਲੀਆਂ ਦੇ ਵਿੱਚ, ਕਾਫੀ ਦੇਰ ਦਾ ਤਿਆਰ ਹੋਇਆ। ਸੋ ਕਲਾਕਾਰ ਸਾਰੇ ਪਹੁੰਚ ਗਏ ਨੇ, ਟਾਈਮ ਸਾਡੇ ਕੋਲ ਘੱਟ ਹੈ। ਮੈਂ ਇੱਕ ਗੀਤ ਲਈ ਬਾਈ ਜੀ ਨੂੰ ਬੇਨਤੀ, ਦਿਲ ਕਰਦਾ ਸੀ ਰਛਪਾਲ ਬਾਈ ਤੁਹਾਨੂੰ ਹੋਰ ਸੁਣੀ ਜਾਈਏ ਸੁਣੀ ਜਾਈਏ, ਪਰ ਸਮੇਂ ਦੀ ਨਿਜ਼ਾਕਤ ਸਾਨੂੰ ਇਜਾਜ਼ਤ ਨਹੀਂ, ਤੁਸੀਂ ਆਪ ਸਮਝਦਾਰ ਹੋ। ਤੋ ਇਹਨਾਂ ਤੋਂ ਬਾਅਦ ਮੈਡਮ ਸਪਨਾ ਬਰਾੜ, ਉਹ ਬਿਲਕੁਲ ਤਿਆਰ ਰਹਿਣਗੇ। Welcome.
ਬਹੁਤ ਬਹੁਤ ਸ਼ੁਕਰੀਆ।
ਰਾਤਾਂ ਛੋਟੀਆਂ ਤੇ ਯਾਰ ਬਥੇਰੇ ਨੀ, ਕਿਹਦਾ ਕਿਹਦਾ ਮਾਣ ਰੱਖ ਲਾਂ।
ਜੀਓ।
ਸਾਰੇ ਸਤਿਕਾਰਤ ਸੱਜਣੋ, ਸਮੁੱਚਾ ਮੀਡੀਆ, ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ। ਬਾਈ ਗੁਰਲਾਲ ਬਿੰਗੜੀ ਜੀ ਬੜਿੰਗ ਸਾਹਿਬ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੀ ਬਦੌਲਤ ਇਹਨਾਂ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਤੇ ਜੇ ਕਿਤੇ ਤੁਸੀਂ ਸਟੇਜ ਤੇ ਆ ਜਾਓ ਦੋ ਮਿੰਟ ਮੇਰੇ ਨਾਲ ਤਾਂ ਬਾਹਲੀ ਵਧੀਆ ਗੱਲ ਹੈ। ਸੋ ਲਾਸਟ ਕੀ ਕਰਨਾ
ਆ ਗਏ, ਆ ਗਏ, ਆ ਗਏ, ਆ ਗਏ। ਲਓ ਜੀ, ਖੁੱਲ ਕੇ ਤਾੜੀ ਲਾ ਦਿਓ ਇੱਕ ਵਾਰੀ। ਜਿਉਂਦੇ ਰਹੋ।
ਸਾਰੇ ਸਤਿਕਾਰ ਸੱਜਣੋ, ਹਾਸਾ ਠੱਠਾ ਜ਼ਿੰਦਗੀ ਦਾ ਇੱਕ ਪਾਰਟ ਹੈ, ਹੱਸਦੇ ਰਿਹਾ ਕਰੋ। ਕਹਿੰਦੇ ਹੱਸਦੇ ਹੱਸਦੇ ਰਹੋ, ਹਸਾਉਂਦੇ ਰਹੋ, ਐਵੇਂ ਨਾ ਘਬਰਾਇਆ ਕਰੋ, ਇਹ ਘਰ ਤੁਹਾਡਾ ਆਪਣਾ ਹੈ, ਬਿਨਾਂ ਬੈਲ ਵਜਾਏ ਆਇਆ ਕਰੋ। ਬਾਈ ਗੁਰਲਾਲ ਵੜਿੰਗ ਜੀ, ਜਿਨ੍ਹਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਵੈਸੇ ਤਾਂ ਸਾਰੇ ਹੀ ਸਤਿਕਾਰਤ ਸੱਜਣੋ, ਜਿੰਨੇ ਵੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਚਾਹੇ ਮੇਰੇ ਟੋਜੀ ਬਾਈ ਜੀ ਹੋਣ, ਚਾਹੇ ਗੁਰਪ੍ਰੀਤ ਜੀ ਬਣਾ ਵਾਲੀ ਹੋਣ, ਸਾਡੇ ਸਤਿਕਾਰਤ ਨੇ, ਆ ਆ ਲਾਲੀ ਵੀਰ ਜੀ, ਕਰਮਗਾਰ ਜੀ, ਅਜੇ ਜੀ, ਜਿੰਨੇ ਵੀ ਸੱਜਣੋ, ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ ਕਿਉਂਕਿ ਪਿੱਛੇ ਬਹੁਤ ਸੱਜਣ ਸਤਿਕਾਰਤ ਜਿਹੜੇ ਨੇ ਉਹ ਤਿਆਰ ਖੜੇ ਨੇ। ਹਾਂਜੀ
ਜੀਓ।
ਜੀ ਤਾਂ ਕਰਦਾ ਹੋਰ ਵੀ ਗਾਈਏ, ਪਰ ਕਿਉਂਕਿ ਪਿੱਛੇ ਸੰਗਤ ਬਹੁਤ ਤਿਆਰ ਖੜੀ ਹੈ ਦੋਸਤਾਂ ਨਾ। ਹਾਂਜੀ।